ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਆ ਰਹੀ ਹੈ, ਪੰਜਾਬ ਦੇ ਗੁਰਦਾਸਪੁਰ ਦੇ ਵਿੱਚ ਧਮਾਕਾ ਹੋਇਆ ਹੈ। ਇਸ ਧਮਾਕੇ ਦੇ ਨਾਲ ਲੋਕਾਂ ਦੇ ਵਿੱਚ ਕਾਫੀ ਸਹਿਮ ਦਾ ਮਾਹੌਲ ਬਣ ਚੁੱਕਿਆ। ਦੱਸਦੇ ਕਿ 4 ਕਿਲੋਮੀਟਰ ਤੱਕ ਦੇ ਘਰਾਂ ਦੇ ਸ਼ੀਸ਼ੇ ਤੱਕ ਟੁੱਟ ਚੁੱਕੇ ਨੇ। ਇੱਕ ਖੇਤ ਦੇ ਵਿੱਚ 15 ਫੁੱਟ ਡੂੰਘਾ ਟੋਆ ਵੀ ਜਿਹੜਾ ਕਿ ਉਹ ਵੀ ਬਣ ਚੁੱਕਿਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਆਪਣੀ ਸਕਰੀਨ ਦੇ ਉੱਤੇ। ਦੱਸਦੇ ਕਿ ਜ਼ਿਲ੍ਹੇ ਦੇ ਪਿੰਡ ਚਿਚਰਾ ਦੇ ਵਿੱਚ ਸਵੇਰੇ ਲਗਭਗ 4:45 ਤੇ ਇੱਕ ਵੱਡਾ ਧਮਾਕਾ ਹੋਇਆ ਹੈ। ਪਿੰਡ ਦੇ ਇੱਕ ਖਾਲੀ ਖੇਤ ਦੇ ਵਿੱਚ 40 ਫੁੱਟ ਲੰਬਾ ਅਤੇ 15 ਫੁੱਟ ਡੂੰਘਾ ਟੋਆ ਬਣ ਚੁੱਕਿਆ ਹੈ। ਤਾਂ ਇਸ ਧਮਾਕੇ ਦੀ ਆਵਾਜ਼ ਸੁਣ ਕੇ ਪਿੰਡ ਦੇ ਲੋਕ ਵੀ ਕਾਫੀ ਡਰ ਗਏ ਨੇ ਤੇ 3 ਤੋਂ 4 ਕਿਲੋਮੀਟਰ ਦੇ ਖੇਤਰ ਦੇ ਵਿੱਚ ਜਿੰਨੇ ਵੀ ਘਰ ਸੀਗੇ ਲੋਕਾਂ ਦੇ, ਉਹਨਾਂ ਘਰਾਂ ਦੇ ਜੋ ਖਿੜਕੀਆਂ ਦੇ ਸ਼ੀਸ਼ੇ ਤੱਕ ਟੁੱਟ ਚੁੱਕੇ ਨੇ। ਤਾਂ ਪਿੰਡ ਛਿਚਰਾ ਦੇ ਵਿੱਚ ਰਾਤ ਨੂੰ 4 ਧਮਾਕਿਆਂ ਦੀ ਆਵਾਜ਼ ਸੁਣਾਈ ਦਿੱਤੀ ਹੈ। ਸਰਪੰਚ ਸੁਖਦੇਵ ਸਿੰਘ ਦੇ ਅਨੁਸਾਰ ਪਿੰਡ ਦੇ ਖੇਤਾਂ ਦੇ ਵਿੱਚ ਵੱਡੇ ਵੱਡੇ ਟੋਏ ਨੇ ਤੇ ਟੋਏ ਦੇ ਆਲੇ ਦੁਆਲੇ ਇੱਕ ਬੰਬ ਵਰਗੀ ਚੀਜ਼ ਜਿਹੜੀ ਕਿ ਖਿੰਡੀ ਹੋਈ ਮਿਲੀ ਹੈ। ਇਸ ਸੰਬੰਧੀ ਪੁਲਿਸ ਨੂੰ ਸੂਚਿਤ ਵੀ ਕਰ ਦਿੱਤਾ ਗਿਆ ਹੈ ਤੇ ਪੰਜਾਬ ਦੇ ਕਈ ਥਾਵਾਂ ਦੇ ਉੱਤੇ ਅਲਰਟ ਵੀ ਜਾਰੀ ਕਰ ਦਿੱਤਾ ਗਿਆ ਹੈ। ਭਾਰਤ ਅਤੇ ਪਾਕਿਸਤਾਨ ਦੇ ਵਿਚਕਾਰ ਤਣਾਅ ਦਾ ਪੰਜਾਬ ਦੇ ਉੱਤੇ ਵੀ ਕੀ ਪ੍ਰਭਾਵ ਪੈ ਰਿਹਾ ਹੈਗਾ ਤੇ ਬਹੁਤ ਵੱਡਾ ਸਵਾਲ ਖੜਾ ਉੱਠ ਰਿਹਾ ਹੈਗਾ, ਕਿਉਂਕਿ ਪੰਜਾਬ ਦੇ ਵਿੱਚ ਪਿਛਲੇ 2 ਦਿਨਾਂ ਤੋਂ ਲਗਾਤਾਰ ਅੰਮ੍ਰਿਤਸਰ, ਬਠਿੰਡਾ ਤੇ ਕਈ ਥਾਵਾਂ ਦੇ ਉੱਤੇ ਜੋ ਕਿ ਮਿਸਾਈਲਾਂ ਧਮਾਕਿਆਂ ਦੀ ਖਬਰਾਂ ਜਿਹੜੀ ਕਿ ਸਾਹਮਣੇ ਆ ਰਹੀਆਂ ਨੇ, ਜਿਸ ਨੂੰ ਲੈ ਕੇ ਜਲੰਧਰ ਦੇ ਡੀਸੀ ਹਿਮਾਂਸ਼ੂ ਅਗਰਵਾਲ ਨੇ ਆਮ ਲੋਕਾਂ ਦੇ ਲਈ ਐਡਵਾਈਜ਼ਰੀ ਵੀ ਜਾਰੀ ਕਰ ਦਿੱਤੀ ਹੈ। ਉਹ ਐਡਵਾਈਜ਼ਰੀ ਤੁਹਾਨੂੰ ਵੀ ਜਾਣਨਾ ਬੇਹੱਦ ਜ਼ਰੂਰੀ ਹੈ, ਤੁਸੀਂ ਵੀ ਉਸ ਐਡਵਾਈਜ਼ਰੀ ਨੂੰ ਜ਼ਰੂਰ ਜਿਹੜਾ ਕਿ ਲਾਗੂ ਕਰੋ। ਦੱਸ ਦਈਏ ਕਿ ਵੱਡੇ ਇਕੱਠਾ ਜਾਂ ਫਿਰ ਭੀੜ ਭਾੜ ਥਾਂ ਤੋਂ ਬਚੋ ਤੇ ਖੁੱਲੇ ਦੇ ਵਿੱਚ ਘੁੰਮਣ ਤੋਂ ਤੁਸੀਂ ਗੁਰੇਜ਼ ਕਰੋ। ਉੱਚੀਆਂ ਇਮਾਰਤਾਂ ਦੇ ਵਿੱਚ ਜਾਣ ਤੋਂ ਬਚੋ। ਜਲ ਛਾਉਣੀ ਅਤੇ ਆਮਦਪੁਰ ਦੇ ਬਾਜ਼ਾਰਾਂ ਨੂੰ ਬੰਦ ਕਰਨ ਦੇ ਵੀ ਆਦੇਸ਼ ਦਿੱਤੇ ਜਾ ਚੁੱਕੇ ਨੇ। ਬਾਕੀ ਜ਼ਿਲ੍ਹੇ ਦੇ ਵਿੱਚ ਮਾਲ ਅਤੇ ਉੱਚੀਆਂ ਵਪਾਰਕ ਇਮਾਰਤਾਂ ਅੱਜ ਬੰਦ ਰਹਿਣਗੀਆਂ ਤੇ ਲੋਕਾਂ ਨੂੰ ਸ਼ਾਂਤ ਰਹਿਣ ਦੇ ਲਈ ਕਿਹਾ ਗਿਆ ਹੈ। ਉਪਰੋਕਤ ਸਾਰੇ ਸਾਵਧਾਨੀ ਦੇ ਉਪਾਅ ਨੇ। ਪੰਜਾਬ ਦੇ ਫਗਵਾੜਾ ਸ਼ਹਿਰ ਦੇ ਨੇੜਲੇ ਪਿੰਡ ਦੇ ਵਿੱਚ ਖਲਿਆਣ ਦੇ ਵਿੱਚ ਸਵੇਰੇ 2 ਵਜੇ ਤੋਂ ਬਾਅਦ ਇੱਕ ਪਾਕਿਸਤਾਨੀ ਮਿਜ਼ਾਈਲ ਡਿੱਗਣ ਦੀ ਖਬਰ ਮਿਲੀ ਹੈ। ਹਾਲਾਂਕਿ ਇਸ ਦੀ ਪੁਸ਼ਟੀ ਨਹੀਂ ਹੋਈ ਹੈ, ਪਰ ਖਬਰ ਜ਼ਰੂਰ ਮਿਲੀ ਹੈ ਸੂਤਰਾਂ ਦੇ ਹਵਾਲੇ ਤੋਂ, ਜਿਸ ਦੀ ਵੀਡੀਓ ਵੀ ਸੋਸ਼ਲ ਮੀਡੀਆ ਦੇ ਉੱਤੇ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਧਮਾਕਿਆਂ ਦੀ ਆਵਾਜ਼ ਸੁਣ ਕੇ ਲੋਕ ਆਪਣੇ ਘਰਾਂ ਤੋਂ ਬਾਹਰ ਆ ਗਏ ਨੇ। ਜਲੰਧਰ ਦੇ ਪਿੰਡ ਕੰਗਣੀਵਾਲ ਦੇ ਵਿੱਚ ਸ਼ਨੀਵਾਰ ਸਵੇਰੇ ਇੱਕ ਵੱਡਾ ਧਮਾਕਾ ਹੋਇਆ ਹੈ। ਮਿਜ਼ਾਈਲ ਦੇ ਕੁਝ ਟੁਕੜੇ ਦੇ ਵਿੱਚ ਟੁਕੜੇ ਜਿਹੜੇ ਕਿ ਪਿੰਡ ਦੇ ਵਿੱਚੋਂ ਮਿਲੇ ਨੇ। ਇਸ ਧਮਾਕੇ ਦੇ ਕਾਰਨ ਪਿੰਡ ਦੇ ਵਿੱਚ 2 ਕਾਰਾਂ ਨੂੰ ਨੁਕਸਾਨ ਪਹੁੰਚੇ ਅਤੇ ਇੱਕ ਵਿਅਕਤੀ ਵੀ ਜ਼ਖਮੀ ਹੋ ਗਿਆ। ਜ਼ਖਮੀ ਨੂੰ ਸਿਵਲ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ। ਕੰਗਣੀਵਾਲ ਪਿੰਡ ਜੰਡੂ ਸਿੰਘਾ ਦੇ ਨੇੜੇ ਜਲੰਧਰ ਆਮਦਪੁਰ ਰੋਡ ਦੇ ਉੱਤੇ ਆਮਦਪੁਰ ਏਅਰ ਫੋਰਸ ਸਟੇਸ਼ਨ ਇੱਥੋਂ ਲਗਭਗ 15 ਕਿਲੋਮੀਟਰ ਦੂਰ ਹੈ। ਤਾਂ ਇਸ ਵੇਲੇ ਦੀ ਵੱਡੀ ਤੇ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੱਸ ਦਈਏ ਕਿ ਗੁਰਦਾਸਪੁਰ ਜ਼ਿਲ੍ਹੇ ਦੇ ਪਿੰਡ ਜੋ ਕਿ ਛਿਛਰਾ ਦੇ ਵਿੱਚ ਸਵੇਰੇ ਜੋ ਕਿ 4:45 ਵਜੇ ਇੱਕ ਵੱਡਾ ਧਮਾਕਾ ਹੋਇਆ ਹੈ। ਪਿੰਡ ਦੇ ਖਾਲੀ ਖੇਤ ਦੇ ਵਿੱਚ 40 ਫੁੱਟ ਲੰਬਾ ਤੇ 15 ਫੁੱਟ ਗਹਿਰਾ ਜਿਹੜਾ ਕਿ ਟੋਆ ਬਣ ਚੁੱਕਿਆ ਹੈ। ਪਿੰਡ ਦੇ ਜਿਹੜੇ ਕਿ ਲੋਕ ਸੀਗੇ, ਇਸ ਧਮਾਕੇ ਦੀ ਆਵਾਜ਼ ਤੋਂ ਬਾਅਦ ਕਾਫੀ ਜਿਹੜੇ ਕਿ ਸਹਿਮ ਚੁੱਕੇ ਨੇ ਤੇ 3 ਤੋਂ 4 ਕਿਲੋਮੀਟਰ ਦੇ ਏਰੀਆ ਦੇ ਵਿੱਚ ਜਿੰਨੇ ਵੀ ਘਰ ਸੀਗੇ, ਉਹਨਾਂ ਘਰਾਂ ਦੀਆਂ ਖਿੜਕੀਆਂ ਦੇ ਸ਼ੀਸ਼ੇ ਟੁੱਟ ਚੁੱਕੇ ਨੇ। ਤਾਂ ਪਿੰਡ ਛਿਛਰਾ ਦੇ ਦੱਸ ਦਈਏ ਕਿ ਰਾਤ 4 ਵਜੇ ਧਮਾਕੇ ਦੀ ਆਵਾਜ਼ ਸੁਣਾਈ ਦਿੱਤੀ ਹੈ। ਤਾਂ ਇਸ ਵੇਲੇ ਦੀ ਵੱਡੀ ਤੇ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੱਸ ਦਈਏ ਕਿ ਜਿਸ ਨੂੰ ਲੈ ਕੇ ਕੱਲ ਜੋ ਕਿ ਡੀਸੀ ਹਿਮਾਂਸ਼ੂ, ਜਲੰਧਰ ਦੇ ਡੀਸੀ ਹਿਮਾਂਸ਼ੂ ਅਗਰਵਾਲ ਦੇ ਵੱਲੋਂ ਵੀ ਲੋਕਾਂ ਨੂੰ ਸਾਵਧਾਨ ਰਹਿਣ ਦੇ ਲਈ ਕਿਹਾ ਗਿਆ, ਐਡਵਾਈਜ਼ਰੀ ਜਾਰੀ ਕੀਤੀ ਗਈ ਹੈ। ਇੱਥੋਂ ਤੱਕ ਕਿ ਚੰਡੀਗੜ੍ਹ, ਮੋਹਾਲੀ ਦੇ ਵਿੱਚ ਬਾਜ਼ਾਰ ਬੰਦ ਰਹਿਣ ਦੇ ਹੁਕਮ ਦਿੱਤੇ ਸੀਗੇ ਕੱਲ। ਤਾਂ 7 ਵਜੇ ਤੋਂ ਬਾਅਦ ਬਾਜ਼ਾਰ ਬੰਦ ਕਰ ਦਿੱਤੇ ਗਏ ਸੀਗੇ। ਮਾਰਕੀਟ ਦੇ ਵਿੱਚ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਖਾਲੀ ਖੇਤ ਦੇ ਵਿੱਚ 40 ਫੁੱਟ ਲੰਬਾ ਅਤੇ 15 ਫੁੱਟ ਡੂੰਘਾ ਟੋਆ ਬਣ ਚੁੱਕਿਆ ਹੈ।
ਹਾਂਜੀ ਪ੍ਰਧਾਨ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਸਿਸਰਾ ਔਰ ਰਾਜੂ ਵੇਲੇ ਦੇ ਵਿੱਚ ਇਹ ਘਟਨਾ ਹੋਈ ਹੈ।
ਉੱਚੀ ਉੱਚੀ।
ਇਹ ਜੋ ਅੱਜ ਰਾਜੂ ਵੇਲੇ ਦੇ ਵਿੱਚ ਘਟਨਾ ਹੋਈ ਹੈ ਸਿਸਰੇ ਪਿੰਡ ਦੇ ਵਿੱਚ, ਇਹ ਦੋਨੋਂ ਪਿੰਡ ਇਕੱਠੇ ਹੈ।
ਬਿਲਕੁਲ।
ਇਹ ਜੋ ਬੰਬਾਰੀ ਹੋਈ ਹੈ, ਇਹ ਇੱਕ ਬਹੁਤ ਮੰਦਭਾਗੀ ਹੈ। ਅਸੀਂ ਇਸ ਚੀਜ਼ ਦੀ ਵਿਰੋਧਤਾ ਕਰਦੇ ਹਾਂ ਕਿ ਅੱਜ ਪੂਰੀ ਜਨਤਾ ਜਿਹੜੀ ਸਹਿਕ ਦਾ ਮਾਹੌਲ ਹੈ। ਇਹ ਜਿੱਦਾਂ ਸਾਡੇ ਸਾਹਿਬ ਉਹਨਾਂ ਨੇ ਦੱਸਿਆ ਕਿ ਵਾਕਈ ਇਹਦੀ ਜਾਂਚ ਹੋਣੀ ਚਾਹੀਦੀ ਆ। ਹਰ ਬੰਦੇ ਨੇ ਵੀਡੀਓ ਬਣਾ ਲਈ ਹੈ ਔਰ ਇਹਦੀ ਜਾਂਚ ਹੋਏ ਕਿ ਵਾਕਿਆ ਹੀ ਜੇ ਤੇ ਪਾਕਿਸਤਾਨੀ ਹੈ ਤੇ ਸਾਰਾ ਹਿੰਦੁਸਤਾਨ, ਪੂਰਾ ਪੰਜਾਬ ਉਹਦੇ ਨਾਲ ਹੈ। ਤੇ ਜੇ ਕੋਈ ਚੋਣਾਂ ਦਾ ਸਟੰਟ ਕਰਕੇ ਜਾਂ ਇਹ ਇਦਾਂ ਦੀ ਬੰਬਾਰੀ ਹੋਣ ਡਈ ਹੈ ਤੇ ਇਹਦਾ ਕਿਤੇ ਹਾਈ ਲੈਵਲ ਤੋਂ ਜਾਂਚ ਹੋਣੀ ਚਾਹੀਦੀ ਹੈ ਕਿ ਵਾਕਿਆ ਹੀ ਕਿਤੇ ਇਦਾਂ ਦਾ ਕੋਈ ਨੁਕਸਾਨ ਤਾਂ ਨਹੀਂ ਕਰਨ ਡਿਆ ਕਿਤੇ।
ਆਰਮੀ ਵੀ ਪਹੁੰਚ ਗਈ ਆ, ਆਰਮੀ ਕੀ ਦੱਸ ਰਹੀ ਹੈ ਕਿ ਕਿਹਦੇ ਵੱਲੋਂ ਜਿਹੜਾ ਇਹ ਕੰਮ ਕੀਤਾ ਜਾ ਰਿਹਾ?
ਆਰਮੀ, ਸਾਡੇ ਅਫਸਰ ਆਰਮੀ ਦੇ ਪਹੁੰਚੇ ਆ। ਸਾਡੇ ਪੁਲਿਸ ਮੁਲਾਜ਼ਮ ਵੀ ਪਹੁੰਚੇ ਆ, ਸਾਡੇ ਹੋਰ ਵੀ ਸੂਝਵਾਨ ਪਹੁੰਚੇ ਹੋਏ ਆ ਜਿਹੜੇ ਇੱਕ ਆਰਮੀ ਨਾਲ ਰਿਲੇਟਿਵ ਸੀ। ਤੇ ਅਸੀਂ ਇਹੋ ਹੀ ਦੇਖ ਰਹੇ ਹਾਂ ਵੀ ਵਾਕਿਆ ਹੀ ਕਿਤੇ ਤੇ ਕਿਤੇ ਕੁਝ ਮਨ ਨੂੰ ਛੂਹਣ ਵਾਲੀ ਗੱਲ ਲੱਗਦੀ ਹੈ ਕਿ ਜਿਹੜਾ ਇਸ ਟਾਈਮ ਤੇ ਜੋ ਚੋਣਾਂ ਦਾ ਸਟੰਟ ਹੈ, ਇਹ ਚੱਲਣ ਡਿਆ।
ਧੰਨਵਾਦ। ਭਿੰਡਰ ਸਾਹਿਬ, ਤੁਹਾਨੂੰ ਕਿਵੇਂ ਪਤਾ ਲੱਗਦਾ ਆ ਕਿ ਜਿਹੜਾ ਸਾਡੀ ਪੈਲੀ ਦੇ ਵਿੱਚ ਜਿਹੜਾ ਬੰਬ ਚੱਲ ਚੁੱਕਾ ਹੈ?
ਇਹ ਭਾਜੀ 4:45 ਦੇ ਆਵਾਜ਼ ਆਈ ਬਹੁਤ ਜ਼ਿਆਦੀ ਤੇ ਘਰਾਂ ਦੇ ਸ਼ੀਸ਼ੇ ਸ਼ੂਸ਼ੇ ਵੀ ਕਾਫੀ ਜ਼ਿਆਦਾ ਟੁੱਟੇ। ਉਦੋਂ ਤਾਂ ਲੱਗਦਾ ਸੀ ਵੀ ਕੋਠੇ ਤੇ ਡਿੱਗ ਪਿਆ।
ਅੱਛਾ।
ਬਾਅਦ 'ਚ ਮੁੰਡਿਆਂ ਨੇ ਚਲੋ ਇੱਧਰ ਉੱਧਰ ਫੋਨ ਫਾਨ ਕਰਕੇ ਥੋੜ੍ਹਾ ਜਿਹਾ ਦਿਨ ਹੋ ਗਿਆ ਸੀ ਤੇ ਪਤਾ ਲੱਗਾ ਵੀ ਆਪਣੀ ਪੈਲੀ 'ਚ ਡਿੱਗਾ ਜੀ।
ਕਿੰਨਾ ਕੁ ਜਾਨੀ ਮਾਲੀ ਨੁਕਸਾਨ ਹੋਇਆ ਹੋਵੇ?
ਜਾਨੀ ਨੁਕਸਾਨ ਤੇ ਬਚਾਅ, ਜੇ ਪਿੰਡ ਡਿੱਗਦਾ ਫਿਰ ਤਾਂ ਬਹੁਤ ਜ਼ਿਆਦਾ ਨੁਕਸਾਨ ਸੀ। ਪਿੰਡ ਨਾਲ ਹੀ ਹੈ, ਕੋਈ ਜ਼ਿਆਦਾ ਦੂਰ ਨਹੀਂ, ਮੇਰੇ ਹਿਸਾਬ ਨਾਲ ਕੋਈ 4-5 ਕਿੱਲੇ ਹੋਣਾ ਜੀ।
ਅੱਛਾ।
ਹਾਂਜੀ।
ਤੇ ਇੱਥੇ ਕਿੱਦਾਂ ਤੁਸੀਂ ਪਹੁੰਚ ਕੀਤੀ ਸਵੇਰੇ, ਜਿੱਲੇ ਤੁਹਾਨੂੰ ਪਤਾ ਲੱਗਾ ਕਿ ਇਸ ਫਲਾਣੀ ਪੈਲੀ ਦੇ ਵਿੱਚ ਜਿਹੜਾ?
ਇਹ ਜਦੋਂ ਮੁੰਡਿਆਂ ਵੱਲੋਂ ਪਤਾ ਲੱਗਾ ਜੀ, ਫਿਰ ਵੇਖੋ ਕਿ ਸਾਰੇ ਜਾਣੇ ਤੁਹਾਨੂੰ ਪਤਾ ਹੀ ਹੈ ਫੋਨਾਂ ਤੇ ਇੱਧਰ ਉੱਧਰ।
ਪ੍ਰਸ਼ਾਸਨ ਦਾ ਕੋਈ ਅਧਿਕਾਰੀ ਇੱਥੇ ਪਹੁੰਚਾ?
ਪ੍ਰਸ਼ਾਸਨ ਪੁਲਿਸ ਆਈ ਜੀ, ਹੋਰ ਤੇ ਕੋਈ ਨਹੀਂ ਅਜੇ ਜੀ।
ਕੋਈ ਕੀਤੀ ਤਫਤੀਸ਼ ਉਹਨਾਂ ਨੇ ਕਿ ਵਿੱਚੇ ਮਲਬਾ ਵਿੱਚੇ ਹੀ ਆਏ ਜ਼ਮੀਨ ਦੇ ਕਿ ਜਾਂ ਕੱਢਿਆ ਕੋਈ?
ਜੀ, ਅਜੇ ਤਾਂ ਉਹਨਾਂ ਵੇਖਿਆ ਹੀ ਆ, ਉਹ ਕਹਿੰਦੇ ਮਿਲਟਰੀ ਆਰਮੀ ਵਾਲੇ ਆਉਣਗੇ ਤੇ ਉਹ ਦੇਖਣਗੇ ਜੀ।
ਠੀਕ ਹੈ, ਕੀ ਮੰਗ ਕਰਦੇ ਹੋ?
ਮੰਗ ਕਾਹਦੀ ਹੈ ਜੀ, ਤੁਹਾਨੂੰ ਪਤਾ ਹੀ ਹੈ ਜਿਹੜੀ ਹਨੇਰੀ ਵਗੀ ਸੀ ਤੇ ਕਹਿੰਦੇ ਵੀ ਨਾ ਇਹੋ ਜਿਹੀ ਜੰਗ ਲੱਗੇ ਤੇ ਨਾ ਨੁਕਸਾਨ ਹੋਵੇ। ਜੇ ਇਹੋ ਹੀ ਪਿੰਡ 'ਚ ਡਿੱਗਦਾ ਤੇ ਤੁਹਾਨੂੰ ਪਤਾ ਹੀ ਹੈ ਕਿੰਨਾ ਨੁਕਸਾਨ ਹੋ ਜਾਣਾ ਸੀ। ਚਲੋ ਹੁਣ ਤੇ ਪੈਲੀਆਂ ਜਾਂ ਕੋਈ ਗੱਲ ਨਹੀਂ।
ਇਸ ਜੰਗ ਦੇ ਤੁਹਾਨੂੰ ਕੀ ਲੱਗਦਾ ਕੀ ਸਿੱਟੇ ਨਿਕਲ ਸਕਦੇ ਕਿ ਦੋਨਾਂ ਪਾਸੇ ਜਿੱਦਾਂ ਕਿ ਪੰਜਾਬੀ ਲੋਕ ਵੱਸਦੇ, ਚਾਹੇ ਉਹ ਚੜ੍ਹਦੇ ਪੰਜਾਬ 'ਚ ਚਾਹੇ ਉਹ ਲਹਿੰਦੇ ਪੰਜਾਬ 'ਚ ਆ, ਨੁਕਸਾਨ ਕੀ ਲੱਗਦਾ ਕਿ ਸਰਕਾਰਾਂ ਦਾ ਹੋ ਰਿਹਾ ਕਿ ਜਾਂ ਆਮ ਲੋਕਾਂ ਦਾ ਹੋ ਰਿਹਾ?
ਨੁਕਸਾਨ ਤੇ ਆਮ ਲੋਕਾਂ ਦਾ ਹੀ ਹੋਣਾ ਜੀ, ਸਰਕਾਰ ਦਾ ਕਾਹਦਾ ਨੁਕਸਾਨ ਹੋਣਾ? ਹੋਰ 4 ਦਿਨ ਜੰਗ ਲੱਗੀ, ਵੇਖਿਓ ਤੁਸੀਂ ਮਹਿੰਗਾਈ ਕਿੱਦਾਂ ਵੱਧ ਜਾਣੀ ਹੈ ਜੀ। ਉਹਨਾਂ ਕਹਿਣਾ ਅਸੀਂ ਖਰਚਾ ਕੀਤਾ, ਸਾਰਾ ਕੁਝ ਕੀਤਾ।
ਧੰਨਵਾਦ। ਸੋ ਸਰਦਾਰ ਸਾਹਿਬ, ਕੀ ਲੱਗਦਾ ਕਿ ਤੁਹਾਨੂੰ ਕਿੱਦਾਂ ਦਾ ਮਾਹੌਲ ਜਿਹੜਾ ਪਿੰਡ ਰਾਜੂ ਵੇਲੇ ਛਿਛੜੇ ਦੇ ਵਿੱਚ ਬਣਿਆ ਇਸ ਟਾਈਮ?
ਜੀ, ਮਾਹੌਲ ਤੇ ਇੰਨਾ ਗਮਨੀਮ ਹੋ ਗਿਆ ਵੀ ਪੂਰਾ ਇਲਾਕਾ ਹੀ ਸਾਡਾ ਇਸ ਏਰੀਆ ਦਾ ਇਕੱਠਾ ਹੋ ਗਿਆ ਵਾ ਵੀ ਬਹੁਤ ਜ਼ਿਆਦਾ। ਸਾਨੂੰ ਇਹ ਨਹੀਂ ਪਤਾ ਲੱਗ ਰਿਹਾ ਵੀ ਜੇ ਦੁਸ਼ਮਣ ਦੇਸ਼ ਸੁੱਟ ਰਿਹਾ ਕਿ ਜਾਂ ਇਹ ਕੌਣ ਸੁੱਟ ਰਿਹਾ ਵਾ। ਜੇ ਦੁਸ਼ਮਣ ਦੀ ਇਹ ਮਿਜ਼ਾਈਲਾਂ ਵੀ ਆਉਂਦੀਆਂ ਵਾ ਤੇ ਉਹ ਬਿਲਕੁਲ ਬਾਣ 'ਚ ਡਿੱਗਣ ਦੀਆਂ ਆ ਕੇ। ਸਾਨੂੰ ਇਹ ਸਮਝ ਨਹੀਂ ਆ ਰਿਹਾ ਵੀ ਹੋ ਕੀ ਰਿਹਾ ਏ। ਇਹ ਸਾਨੂੰ ਕੋਈ ਵੀ ਦੁਸ਼ਮਣ ਦੇਸ਼ ਆਹੀ ਜਦ ਮੰਨ ਲਾ ਪਾਕਿਸਤਾਨ ਦੇ ਸੁੱਟਦੇ ਆ ਤਾਂ ਅੱਜ ਕੱਲ੍ਹ ਤਾਂ ਪੁਆਇੰਟ ਟੂ ਪੁਆਇੰਟ ਬੰਬ ਜਾਂਦਾ ਵਾ ਤੇ ਇਹ ਸਾਰੇ ਬਾਣਾਂ 'ਚ ਕਿਉਂ ਬੰਬ ਜਾ ਰਿਹਾ, ਸਾਨੂੰ ਇਹੀ ਨਹੀਂ ਸਮਝ ਆ ਰਹੀ।
ਤੁਸੀਂ ਫੌਜ 'ਚ ਵੀ ਰਹੇ ਹੋ?
ਅਸੀਂ ਫੌਜ 'ਚ ਵੀ ਰਹੇ ਹਾਂ।
ਦਹਿਸ਼ਤ ਫੈਲਾਉਂਦੇ, ਦਹਿਸ਼ਤ।
ਇਹ ਦਹਿਸ਼ਤ ਫੈਲ ਹੋ ਰਿਹਾ, ਕੀ ਹੋ ਰਿਹਾ ਸਾਨੂੰ ਨਹੀਂ ਕੋਈ ਸਮਝ ਆ ਰਹੀ। ਜਿੰਨੀ ਵੀ ਬੰਬਾਰਡਮੈਂਟ ਸਾਡੇ ਏਰੀਆ 'ਚ ਪੰਧੇਰਾਂ 'ਚ ਹੋਈ, ਉਦੋਂ ਮੈਂ ਖੁਦ ਉੱਥੇ ਗਿਆ, ਉਹ ਵੀ ਇਦਾਂ ਹੀ ਖੇਤਾਂ 'ਚ ਸੁੱਟਿਆ, ਇੱਥੇ ਵੀ ਖੇਤਾਂ 'ਚ ਸੁੱਟੇ ਤਿੰਨ ਚਾਰ ਬੰਬ। ਤੇ ਬੜੀ ਇੱਕ ਹੈਰਾਨਗੀ ਵਾਲੀ ਗੱਲ ਆ ਰਹੀ ਆ ਵੀ ਇਹ ਬੰਬਾਰਡਮੈਂਟ ਕਿੱਥੋਂ ਆ ਰਹੀ ਆ, ਕੀ ਆ ਰਿਹਾ ਵਾ, ਸਾਨੂੰ ਇਹ ਸਮਝ ਤੋਂ ਬਾਹਰ ਆ।
ਕੀ ਲੱਗਦਾ ਸਿਆਸੀ ਸਟੰਟ ਵਾ?
ਮੈਨੂੰ ਤੇ ਇਹੋ ਹੀ ਲੱਗਦਾ ਜੀ, ਕਿਉਂਕਿ ਦੁਸ਼ਮਣ ਨਾਲ ਤੇ ਨੁਕਸਾਨ ਕਰਨਾ ਹੁੰਦਾ ਵਾ ਦੂਸਰੇ ਦੇਸ਼ ਦਾ, ਚਾਹੇ ਉਹ ਉਹਦੀ ਫੌਜ ਦਾ ਨੁਕਸਾਨ ਹੋਵੇ, ਚਾਹੇ ਉਹਦੇ ਇੰਡਸਟਰੀਅਲ ਦਾ ਨੁਕਸਾਨ ਹੋਵੇ, ਚਾਹੇ ਉਹਦੇ ਕੋਈ ਅਮਨੀਸ਼ਨ ਟੈਂਪ ਉਡਾਉਣੇ ਆਪਾਂ ਜਾਂ ਉਹਦੇ ਏਅਰਪੋਰਟ ਆਉਣੇ ਆ, ਤੇ ਇਹ ਪੈਲੀਆਂ ਨੂੰ ਉਡਾਉਂਦੇ ਇੱਥੇ ਜਿੱਥੇ ਸਾਡੀ ਫਸਲਾਂ ਹੋਈਆਂ ਵਾ। ਤੇ ਇਹ ਤਾਂ ਕੋਈ ਸਮਝ ਨਹੀਂ ਆ ਰਿਹਾ ਕੀ ਹੋ ਰਿਹਾ ਇਹ। ਤੇ ਇਹ ਬੜੀ ਹੈਰਾਨਗੀ ਵਾਲੀ ਗੱਲ ਆਉਂਦੀ ਆ ਵੀ ਇਹ ਇੱਕ ਸਾਨੂੰ ਸਾਡੀ ਸਮਝ ਤੋਂ ਬਾਹਰ ਆ ਵੀ ਇਹ ਕੀ ਹੋ ਰਿਹਾ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ?
ਜਿਹੜੇ ਬੰਬਾਰਡਮੈਂਟ ਹੋ ਰਹੀ ਆ, ਜੋ ਕੁਝ ਵੀ ਹੋ ਰਿਹਾ, ਬਹੁਤ ਮਾੜਾ ਪੰਜਾਬ ਵਾਸਤੇ ਹੋ ਰਿਹਾ, ਖਾਸ ਕਰਕੇ ਪੰਜਾਬ ਦੇ ਲੋਕਾਂ ਵਾਸਤੇ, ਪੰਜਾਬ ਵਾਸਤੇ। ਅਸੀਂ ਪੁਰਾਣਾ ਸਾਬਕਾ ਫੌਜੀ ਹਾਂ।
ਸਾਨੂੰ ਇਹ ਚੀਜ਼ ਦਾ ਮਾਣ ਵੀ ਆ ਵੀ ਜਿਹੜੀ ਜ਼ਿਆਦਾ ਬੰਬਾਰਡਮੈਂਟ ਹੈ, ਇਹ ਉੱਪਰ ਹੀ ਸਾਡੀਆਂ ਵੀ ਜਿਹੜੀਆਂ ਮਿਜ਼ਾਈਲਾਂ, ਜਿਹੜੀ ਉਹਨਾਂ ਦੀ ਮਿਜ਼ਾਈਲਾਂ ਆ ਰਹੀਆਂ, ਉਹਨਾਂ ਨੂੰ ਉੱਤੇ ਹੀ ਡਿਸਟਰਾਏ ਕੀਤਾ ਜਾ ਰਿਹਾ। ਸਾਡੇ ਕੋਲ ਟੈਕਨੋਲੋਜੀ ਹੈਗੀ ਆ, ਟੈਕਨੋਲੋਜੀ ਕਰਕੇ ਜਿਹੜੀ ਉੱਪਰ ਦੇ ਉੱਪਰ ਹੀ ਹੋ ਰਹੀ ਹੈ, ਪਰ ਜਿਹੜੀ ਅੱਜ ਇਹ ਜਿਹੜੀ ਹੋਈ ਹੈ, ਇਹ ਬੰਬਾਰਡਮੈਂਟ ਦੂਸਰੀ ਕਿਸਮ ਦੀ ਲੱਗਦੀ ਹੈ। ਇਹ ਅਟੈਕ ਨਹੀਂ ਹੈ, ਇਹ ਅਟੈਕ ਵੀ ਹੋ ਸਕਦਾ, ਮਿਜ਼ਾਈਲ ਨਹੀਂ ਹੋ ਸਕਦੀ। ਜਿਹੜੇ ਡਰੋਨ ਆਇਆ, ਡਰੋਨ ਦਾ ਜ਼ਰੂਰ ਇਹ ਧਮਾਕਾ ਹੋ ਸਕਦਾ। ਜਿਹੜੇ ਪਿਛਲੇ ਵੀ ਗਰਕ ਹੋਈਆਂ ਜਿਹੜੀਆਂ ਮਿਜ਼ਾਈਲਾਂ ਜਿਹੜੀਆਂ ਉੱਪਰ ਹੀ ਕੀਤੀਆਂ, ਉਹਨਾਂ ਮਿਜ਼ਾਈਲਾਂ ਤੋਂ ਉੱਥੇ ਆ ਰਿਹਾ ਵੀ ਇੰਡੀਆ ਦੀ ਮਿਜ਼ਾਈਲ ਵਿੱਚ ਪੁਰਜੇ ਮਿਲੇ ਆ। ਜਿਸ ਤਰ੍ਹਾਂ ਸਾਨੂੰ ਇਸ ਤਰ੍ਹਾਂ ਲੱਗਦਾ ਵੀ ਇੰਡੀਆ ਨੇ ਸੁੱਟੀ ਹੋਣ, ਪਰ ਇਹ ਤੁਹਾਨੂੰ ਕਲੀਅਰ ਕਰ ਦੇਣਾ ਚਾਹੁੰਦਾ ਵੀ ਇੱਕ ਗੋਲੀ ਵਾਸਤੇ 1000 ਬੰਦਾ ਲੱਗਦਾ, ਇੱਕ ਗੋਲੀ ਨੂੰ ਬਚਾਉਣ ਵਾਸਤੇ 1000 ਫੌਜੀ ਲੱਗਦਾ। ਹੁਣ ਇੱਕ ਮਿਜ਼ਾਈਲ ਉਹਨਾਂ ਦੀ ਆਈ ਹੈ ਤੇ ਕਿੰਨੀਆਂ ਮਿਜ਼ਾਈਲਾਂ ਉਹਦੇ ਮਗਰ ਲੱਗੀਆਂ ਹੋਣਗੀਆਂ ਤਾਂ ਫੇਰ ਜਾ ਕੇ ਉਹਨੂੰ ਸੁੱਟੀ ਆ। ਉਹ ਜਿਹੜੇ ਇੰਡੀਆ ਦੇ ਪੁਰਜੇ ਮਿਲਦੇ ਆ, ਉਹਨੂੰ ਜਿਹੜੀ ਮਿਜ਼ਾਈਲ ਨੂੰ ਖਤਮ ਕਰਨ ਵਾਸਤੇ ਲੱਗੇ ਆ, ਉਹ ਘੱਟੋ ਘੱਟ 10 ਮਿਜ਼ਾਈਲਾਂ ਸਾਡੇ ਗੋਲੇ ਹੋਣਗੇ ਜਿਹੜੇ ਕਿ ਉੱਤੇ ਖਤਮ ਹੋਏ ਆ। ਤੇ ਤਦ ਕਰਕੇ ਉਹਨਾਂ ਦੇ ਸਾਡੇ ਪੁਰਜੇ ਜਿਹੜੇ ਸਾਨੂੰ ਜਿਹੜੀ ਇਹ ਕਲੈਰੀਫਿਕੇਸ਼ਨ ਦੇਣੀ ਬਹੁਤ ਜ਼ਰੂਰੀ ਹੈ। ਇਹ ਜਿਹੜੇ ਪੁਰਜੇ ਮਿਲੇ ਆ, ਪੁਰਜੇ ਇਹ ਕਰਕੇ ਆ ਵੀ ਉੱਪਰ ਸਾਡੀ ਇਹ ਜਿਹੜੀਆਂ ਉਹਨੂੰ ਡਿਸਟਰਾਏ ਕਰਕੇ S-400 ਜਿਹੜੀ ਮਿਜ਼ਾਈਲਾਂ ਸਾਨੂੰ ਮਿਲੀਆਂ ਰਸ਼ੀਆ ਤੋਂ, ਉਹ ਖਤਮ ਕਰ ਰਹੀਆਂ।
ਠੀਕ ਹੈ।
ਤੇ ਇਹ ਜਿਹੜੀ ਬੰਬਾਰਡਮੈਂਟ ਸਾਡੇ ਪੰਜਾਬ 'ਚ ਹੀ ਕਦੀ ਹੋ ਰਹੀ ਹੈ, ਸਾਡੇ ਵਾਸਤੇ ਬਹੁਤ ਦੁਖਦਾਈ ਹੈ।
ਧੰਨਵਾਦ।